ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ।
ਤੇ ਜਿਹੜਾ ਗ੍ਰਹਿ ਹੈ ਨਾ, ਓਏ ਅੱਜ ਇੱਥੇ ਮਹਾਰਾਜ ਦੇ ਚਰਨ ਪੈ ਗਏ, ਇਹ ਗ੍ਰਹਿ ਨੂੰ ਭਾਗ ਲੱਗ ਗਏ, ਜਗ੍ਹਾ ਪਵਿੱਤਰ ਹੋ ਗਈ। ਹੋਰ ਕਿਤੇ ਲੋਕ ਇਕੱਠੇ ਕਰਕੇ ਜਗ੍ਹਾ ਪਵਿੱਤਰ ਹੁੰਦੀ ਹੈ? ਇਹ ਤਾਂ ਜਿੱਥੇ ਸ੍ਰਿਸ਼ਟੀ ਦੇ ਮਾਲਕ ਦੇ ਚਰਨ ਪੈ ਗਏ, ਉਹ ਧਰਤੀ ਦੇ ਤਾਂ ਭਾਗ ਜਾਗ ਪੈਂਦੇ ਨੇ। ਸਾਧ ਸੰਗਤ ਜੀ, ਪਿਆਰੇ ਜੀ, ਧਰਤੀ ਦੇ ਭਾਗ ਜਾਗ ਪਏ ਪਿਆਰੇ, ਧਰਤੀ ਦੇ ਭਾਗ ਜਾਗ ਪਏ ਮੇਰੇ ਪਿਆਰੇ, ਧਰਤੀ ਦੇ ਭਾਗ।